Back my YouTube channel Dɪlsʜᴅ goat farm vlog. ਤੁਹਾਡਾ ਮੇਰੇ ਚੈਨਲ ਤੇ ਬਹੁਤ ਹਾਰਦਿਕ ਸਵਾਗਤ ਹੈ। ਇੱਕ ਦੋ ਦੋਸਤ, ਤੁਹਾਡੇ ਖਾਤਰ ਬਹੁਤ ਖੁਸ਼ਖਬਰੀ ਹੈ, ਕਿਉਂਕਿ ਜਿਹੜੀ ਆ ਆਪਣੀ ਦੀ ਬੱਕਰੀ ਦੀ ਬੋਲਾ, ਉਹ ਸੂਣ ਵਾਲੀ ਹੈ। ਹੁਣ ਆਪਾਂ ਦਿਖਾਵਾਂਗੇ, ਬਸ ਵੀਡੀਓ ਤੁਸੀਂ ਬਣੇ ਰਹੀਓ। ਦੇਖ ਦੋ ਦੋ ਉਸ ਤੋਂ ਇਹ ਬੱਕਰੀ ਹੈ ਬੋਲਾ। ਇਹ ਬੱਕਰੀ ਮੇਰੀ ਬਹੁਤ ਫੇਵਰਟ ਬੱਕਰੀ ਹੈ। ਇਹ ਬੱਕਰੀ ਬੱਚੇ ਦੇ ਦੇਣ ਵਾਸਤੇ ਤਿਆਰ ਹੈ। ਕਦੇ ਇਹ ਬੱਕਰੀ ਉੱਠਦੀ ਹੈ, ਬੈਠਦੀ ਹੈ। ਬਸ ਇਹ ਥੋੜੇ ਟਾਈਮ ਵਿੱਚ ਹੀ ਬੱਚੇ ਦੇ ਦੂਗੀ। ਆਪਾਂ ਤੁਹਾਨੂੰ ਦਿਖਾਵਾਂਗੇ, ਬਸ ਤੁਸੀਂ ਨਾ ਵੀਡੀਓ ਵਿੱਚ ਬਣੇ ਰਹੀਓ, ਵੀਡੀਓ ਨਾ ਕੱਟਿਓ, ਬਸ ਵੀਡੀਓ ਵਿੱਚ ਬਣੇ ਰਹਿਣਾ। ਦੋਸਤੋ, ਅਬ ਆਪਣੀ ਬੱਕਰੀ ਸੂਣ ਲੱਗ ਗਈ ਬੋਲਾ।
ਸਿਰੋਏ।
ਚੁੱਪ ਰਹੋ।
ਕੋਈ ਨਾ, ਕੋਈ ਨਾ, ਚਲੋ ਜਲਦੀ ਪੁੱਛ ਲੈ।
ਵਿੱਚੋਂ ਬੋਲੋ।
ਨੱਕ ਹਨਾ, ਹਮ, ਨੱਕ ਨਹੀਂ ਕਹਿਣਾ।
ਉਹ ਹੁੰਦਾ ਮੈਂ ਬਾਹਰ ਬਾਹਰ ਨੂੰ ਹੈ, ਉਹ ਬਾਹਰ ਨੂੰ ਹੈ, ਸਮਝ ਵਾਂਗੂ ਹੈ।
ਨੱਕ ਨਹੀਂ।
ਆਹ ਦੇਖੋ ਦੋਸਤੋ, ਆਹ ਬੱਕਰੀ ਨੇ ਦੋ ਬੱਚਿਆਂ ਨੂੰ ਜਨਮ ਦਿਆ। ਹਜੇ ਐ ਨਹੀਂ ਪਤਾ ਵੀ ਕਿਹੜਾ ਬੱਕਰਾ, ਕਿਹੜੀ ਪੱਠ ਹੈ। ਸ਼ਾਇਦ ਇਹ ਦੋਏ ਬੱਕਰੇ ਲੱਗਦੇ ਨੇ। ਬਹੁਤ ਸੁੰਦਰ ਬੱਚੇ ਨੇ।
ਲੈਟ ਲਾ।
ਕਾਲੇ ਰੰਗ ਦੇ ਬੱਚੇ ਨੇ। ਬੱਕਰੀ ਵੀ ਕਾਲੇ ਰੰਗ ਦੀ ਹੈ। ਰਾਤ ਹੋ ਰਹੀ ਹੈ। ਹੁਣ ਆਪਾਂ ਸਵੇਰੇ ਦੇ ਦਿਖਾਵਾਂਗੇ ਇਹ ਮੇਲ ਨੇ ਕਿ ਫੀਮੇਲ ਨੇ ਕਿ ਜਾਂ ਫਿਰ ਦੋਏ ਫੀਮੇਲ ਨੇ ਜਾਂ ਫਿਰ ਦੋਏ ਮੇਲ ਨੇ। ਹੁਣ ਰਾਤ ਦੇ ਗਿਆਰਾਂ ਵੱਜ ਰਹੇ ਨੇ, ਇਸ ਕਰਕੇ ਆਪਾਂ ਸਵੇਰੇ ਦਿਖਾਵਾਂਗੇ ਅੱਗੇ ਵੀਡੀਓ। ਦੋਸਤੋ, ਸਵੇਰ ਦੇ ਵੱਜ ਗਏ ਸੱਤ। ਆਹ ਦੇਖੋ ਆਪਣੀ ਬੱਕਰੀ, ਜਿਹੜੀ ਬੱਕਰੀ ਨੇ ਬੱਚੇ ਦੇ ਨੇ, ਇਹਦੀ ਬੱਕਰੀ। ਹੁਣ ਤੁਹਾਨੂੰ ਇਹ ਦੱਸੂਗਾ ਵੀ ਇਹਨਾਂ ਚ ਮੇਲ ਕਿਹੜਾ ਤੇ ਫੀ ਫੀਮੇਲ ਕਿਹੜਾ। ਇਹ ਦੇਖੋ, ਇਹ ਬੱਚਾ ਫੀ ਫੀਮੇਲ ਹੈ ਤੇ ਇਹ ਬੱਚਾ ਮੇਲ ਹੈ। ਦੇਖ ਸਕਦੇ ਹੋ, ਕੁਆਲਿਟੀ ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਬੱਚੇ ਨੇ। ਬੱਕਰਾ ਕਾਲੇ ਰੰਗ ਦਾ, ਪੱਠ ਤੇ ਸਿਰ ਤੇ ਫੁੱਲ ਹੈ। ਬੱਕਰੀ ਵੀ ਕਾਲੀ ਹੈ। ਅੱਜ ਇਹਨਾਂ ਦਾ ਦੂਸਰਾ ਦਿਨ ਅੱਜ ਇਹਨਾਂ ਦਾ।
ਆ ਦੇਖੋ, ਬੱਚੇ ਛਾਲਾਂ ਮਾਰਨ ਲੱਗ ਰਹੇ ਨੇ, ਪੂਰੀ ਚੌੜ ਕਰਦੇ ਨੇ ਬੱਚੇ। ਭੱਜ ਭੱਜ ਕੇ ਖੇਡਦੇ ਨੇ ਦੋਏ। ਇਹ ਕਿੰਗ ਕਿੰਗ ਦੇ ਬੱਚੇ ਤੇ ਖਾਣਾ ਵੀ ਨਹੀਂ ਖਾਇਆ ਹੈਗਾ ਮੈंने, ਸਕੂਲ ਵੀ ਜਾਣਾ ਮੈंने ਹਜੇ। ਦੇਖ ਸਕਦੇ ਹੋ, ਮੈਨੂੰ ਇੰਨੀ ਖੁਸ਼ੀ ਹੈ, ਮੈਂ ਇਹਨਾਂ ਨਾਲ ਖੇਡਣ ਲੱਗ ਰਿਹਾ ਸੀਗਾ। ਐਡੇ ਕਿਤੇ ਇਹ ਬੱਕਰੀ ਵੀ ਮੈंने ਐਡੀ ਕੀ ਪਾ ਲਈ ਦੀ, ਇੱਕ ਇਹਦੀ ਭੈਣ ਹੋਰ ਹੈ ਬੱਕਰੀ ਦੀ। ਹੋਏ ਇਹ ਬੱਕਰੀ ਦੂਜ ਦੂਜੀ ਵਾਰ ਮਾਂ ਬਣੀ ਹੈ। ਮੈਨੂੰ ਬਹੁਤ ਖੁਸ਼ੀ ਹੈ ਕਿਉਂਕਿ ਇਹ ਇਹ ਬੱਕਰੀ ਮੇਰੀ ਬੱਕਰੀ ਹੈ, ਮੇਰੀ ਬਹੁਤ ਫੇਵਰੇਟ ਬੱਕਰੀ ਹੈ ਮੇਰੀ। ਮੈਂ ਬੱਚੇ ਮੇਰੇ ਬਹੁਤ ਫੇਵਰੇਟ ਹੋ ਗਏ। ਇਸ ਮੈंने ਫੀਮ ਫੀਮੇਲ ਬੱਕਰੀ ਦਾ ਨਾਮ, ਪੱਠ ਦਾ ਨਾਮ ਰੱਖਿਆ ਨੂਰੀ, ਤੇ ਬੱਕਰੀ ਦਾ ਨਾਮ ਮੈਨੂੰ ਅਜੇ ਕੋਈ ਸੁੱਝ ਨਹੀਂ ਰਿਹਾ। ਤੁਸੀਂ ਕਮੈਂਟ ਤੇ ਉਹ ਪੱਠ ਦਾ ਨਾਮ ਤੁਸੀਂ ਮੈਨੂੰ ਦੱਸਿਓ ਵੀ ਉਹ ਨਾਮ ਵਧੀਆ ਸੋਹਣਾ ਸੋਹਣਾ ਨਾਮ ਹੈ ਨੂਰੂ ਨੂਰੀ। ਤੁਸੀਂ ਕਮੈਂਟ 'ਚ ਦੱਸਿਓ। ਦੇਖੋ, ਬੱਕਰਾ ਮੈਨੂੰ ਇੱਕ ਇੱਕ ਵਾਰੀ ਫੇਰ ਖੇਡਣ ਲੱਗ ਗਿਆ। ਕਾਲੀ ਅੱਖਾਂ ਦਾ ਬੱਕਰਾ ਹੈ। ਦੋਸਤੋ ਦੋਸਤੋ ਤੇ ਬੱਚੇ ਵੀ ਬਹੁਤ ਤੰਦਰੁਸਤ ਨੇ। ਅੱਲਾ ਦੇ ਸ਼ੁਕਰ ਨਾਲ ਬੱਚੇ ਤੇ ਬੱਕਰੀਆਂ ਦੋਈ ਸਲਾਮਤ ਨੇ। ਬੱਕਰੀ ਬੱਚਿਆਂ ਨੂੰ ਦੂਰ ਨਹੀਂ ਹੋਣ ਦਿੰਦੀ, ਕਿਉਂਕਿ ਕਿਉਂਕਿ ਤੁਹਾਨੂੰ ਪਤਾ ਮਾਤਾ ਮਾਈ ਹੁੰਦੀ ਹੈ। ਉਹ ਇਹਦੇ ਆਲੇ ਦੁਆਲੇ ਫਿਰਦੇ ਨੇ। ਦੋਸਤੋ ਦੋਸਤੋ ਮੈਨੂੰ ਬਹੁਤ ਮਜ਼ਾ ਆਉਂਦਾ ਹੈ ਰਿੰਗ ਦਾ। ਇਹ ਫੀਮੇਲ ਪੱਠ ਹੈ। ਹਾਂ, ਬੱਕਰਾ ਫਿਰ ਦੇਖੋ, ਬੱਕਰਾ ਜਾਣ ਲੱਗ ਰਿਹਾ। ਜੇਕਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਸੁਣ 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 ਇਹ ਮੇਰੀ ਵੀਡੀਓ ਕਿੱਦਾਂ ਲੱਗੀ।